ਸੌ ਕਰੋੜੀ ਮਾਮਲੇ ਦੇ ਵਿੱਚ ਜਿਹੜਾ ਮੋਹਾਲੀ ਦਾ ਕੇਸ ਹੈ, ਉਹ ਇਹ ਹੈ ਕਿ ਅਮਨਜੋਤ ਕੌਰ ਆ ਜਿਹੜੀ ਐੱਸ ਐੱਚ ਓ, ਉਹਦੇ ਕੋਲੇ ਸੌ ਕਰੋੜ ਦੀ ਜਿਹੜਾ ਮਾਮਲੇ ਦੀ ਤਫਤੀਸ਼ ਚੱਲ ਰਹੀ ਸੀ। ਉੱਥੇ ਜਿਹੜੀ ਉਹਦੀ ਡੀਲ ਹੋਈ ਸੀਗੀ ਵਿਜੇ ਕਪੂਰੀਆ, ਸੁਨੀਤਾ ਕਪੂਰੀਆ, ਵਕੀਲ ਪਲਕਦੇਵ, ਤੇ ਉਹਨੇ ਪੰਜਾਹ ਲੱਖ ਰੁਪਈਆ ਕਹਿੰਦੀ ਵੀ ਅਫਸਰ ਮੰਗਦੇ ਆ ਤੇ ਪੱਚੀ ਲੱਖ ਰੁਪਏ ਚ ਡੀਲ ਹੋ ਗਈ ਸੀ। ਤੇ ਉਹਨੇ ਜਿਹੜਾ ਵਿਜੇ ਕਪੂਰੀਆ, ਉਹਦੇ ਘਰ ਵਾਲੀ ਨੇ, ਸੁਨੀਤਾ ਕਪੂਰੀਆ ਨੇ ਰਿਕਾਰਡਿੰਗ ਕਰ ਲਈ। ਰਿਕਾਰਡਿੰਗ ਕਰਨ ਤੋਂ ਬਾਅਦ ਜਿਹੜੀ ਏਡੀਜੇ ਸੈਸ਼ਨ ਜੱਜ, ਐਡੀਸ਼ਨਲ ਸੈਸ਼ਨ ਜੱਜ ਕੋਲ ਜਿਹੜੀ ਸੁਣਾਤੀ, ਸੁਣਾਉਣ ਤੋਂ ਬਾਅਦ ਜਿਹੜਾ ਹੈਗਾ ਅਮਨਜੋਤ ਤੇ ਐਸਐਚਓ ਤੇ ਪਰਚਾ ਦਰਜ ਹੋ ਗਿਆ, ਪ੍ਰੀਵੈਂਸ਼ਨ ਆਫ ਕਰਪਸ਼ਨ the, threat ਦਾ ਤੇ ਚੀਟਿੰਗ ਦਾ, ਕਾਫੀ ਧਾਰਾ ਲੱਗੀਆਂ ਉਹਦੇ ਤੇ। ਉਸ ਤੋਂ ਬਾਅਦ ਕੀ ਹੋਇਆ ਵੀ ਇਹ ਜਿਹੜਾ ਹੈਗਾ ਤੇ ਤੇਰਾਂ ਇੱਕ ਦੋ ਹਜ਼ਾਰ ਚੌਵੀ ਤੋਂ ਮਾਮਲਾ ਚੱਲਦਾ ਆ ਰਿਹਾ। ਹੁਣ ਜਦੋਂ ਬਾਹਰ ਆਈ ਹੈ, ਐਸਐਚਓ ਆਪਦੇ ਬੇਲ ਤੇ ਆਏ ਨੇ ਜਾਂ ਹੋਰ ਜੋ ਵੀ ਹੈਗਾ ਉਹਦਾ ਸਿਸਟਮ ਆ, ਉਦੋਂ ਬਾਅਦ ਉਹਨੇ ਇੱਕ ਐਪਲੀਕੇਸ਼ਨ ਲਿਖੀ ਹੈ ਸੱਤ ਅੱਠ ਪੇਜਾਂ ਦੀ, ਡੀਜੀਪੀ ਸਾਹਿਬ ਨੂੰ ਦਿੱਤੀ ਹੈ। ਉਹਤੇ ਸਿੱਟ ਵੀ ਬੈਠੀ ਹੈ। ਉਹਦੇ ਤੇ ਹਰਜੋਤ ਬੈਂਸ ਤੇ ਉਹਨਾਂ ਦੇ ਜਿਹੜੀ ਘਰ ਵਾਲੀ ਹੈ ਜਾਦਵ, ਜੋਤੀ ਜਾਦਵ ਆਈਪੀਐਸ ਅਫਸਰ, ਉਹਦਾ ਨਾਮ ਲੈ ਕੇ ਉਹ ਕਹਿੰਦੇ ਵੀ ਮੈਥੋਂ ਉੱਪਰ ਅਫਸਰ ਆ ਜਿਹੜੇ ਪੈਸੇ ਲੈਂਦੇ ਰਹੇ ਆ ਕਰਪਸ਼ਨ ਦੇ। ਹੁਣ ਮਾਮਲਾ ਇਹ ਹੈ ਵੀ ਜੇ ਬੰਦਾ ਇਮਾਨਦਾਰ ਹੈ, ਇਮਾਨਦਾਰ ਦੇ ਮੂੰਹ ਤੇ ਚਿਹਰੇ ਤੋਂ ਝਲਕਦੀ ਹੁੰਦੀ ਹੈ ਬੰਦਾ ਇਮਾਨਦਾਰ ਹੈ। ਜੇ ਤੁਹਾਡੇ ਤੋਂ ਭਾਈ ਪੈਸੇ ਮੰਗਦਾ ਸੀ, ਡੀਐਸਪੀ ਮੰਗਦਾ ਸੀ, ਐਸਐਸਪੀ ਮੰਗਦਾ ਸੀ, ਜੋਤੀ ਜਾਦਵ ਮੰਗਦੀ ਸੀ, ਹਰਜੋਤ ਬੈਂਸ ਮੰਗਦਾ ਸੀ, ਤਾਂ ਤੂੰ ਉੱਥੇ ਜਾ ਕੇ ਵਿਜੀਲੈਂਸ ਦੇ ਵਿੱਚ ਸ਼ਿਕਾਇਤ ਕਰਨੀ ਸੀ ਵੀ ਮੈਨੂੰ ਤਾਂ ਜੀ ਪੁਲਿਸ ਲਾਈਨ ਲਾ ਦਿਓ, ਮੈਂ ਤਾਂ ਇੱਥੇ ਐਸਐਚਓ ਲੱਗਣਾ ਨਹੀਂ। ਪੰਜਾਹ ਲੱਖ ਰੁਪਏ ਦੀ ਡੀਲ ਕਰਕੇ ਪੱਚੀ ਲੱਖ ਰੁਪਈਆ ਤੁਸੀਂ ਲੈਂਦੇ ਹੋ। ਜਦੋਂ ਤੇ ਪਰਚਾ ਦਰਜ ਹੋ ਗਿਆ ਤਾਂ ਉਦੋਂ ਬਾਅਦ ਹੈ ਜਿਹੜਾ ਹੁਣ ਤੁਸੀਂ ਉਹਨਾਂ ਦਾ ਨਾਂ ਧਰ ਦਿਓ। ਤੇ ਜਿਹੜੇ ਐਸਐਚਓ ਨੂੰ ਐਸਐਸਪੀਆਂ ਦੇ ਕਮਾਊ ਪੁੱਤ ਹੁੰਦੇ ਆ, ਤਾਂ ਹੁਣ ਕੁਦਰਤੀ ਨਿਯਮ ਹੈ, ਕੁਦਰਤ ਦਾ ਨਿਯਮ ਹੈ ਵੀ ਜਿਹੜੀ ਦਰਖਾਸਤ ਹੈ ਉਹ ਘੁੰਮਦੀ ਘੁਮਾਉਂਦੀ ਚਾਹੇ ਡੀਜੀਪੀ ਨੂੰ ਦੇ ਦਿਓ, ਗਵਰਨਰ ਨੂੰ ਦੇ ਦਿਓ, ਏਡੀਜੀਪੀ ਸਾਹਿਬ ਨੂੰ ਦੇ ਦਿਓ, ਜਿੱਥੇ ਮਰਜ਼ੀ ਜਾੜੋ, ਮੁੱਖ ਮੰਤਰੀ ਨੂੰ ਦੇ ਦਿਓ, ਮੁੱਖ ਮੰਤਰੀ ਆਪਣੇ ਪ੍ਰੋਟੋਕੋਲ ਦੇ ਵਿੱਚ ਫਾਰਵਰਡ ਕਰ ਸਕਦਾ, ਉਹ ਤੇ ਰਜਿਸਟਰਡ ਦਾ ਕੇਸ ਨਹੀਂ ਲਿਖ ਸਕਦਾ। ਤੁਸੀਂ ਜੇ ਮੁੱਖ ਮੰਤਰੀ ਸਾਹਿਬ ਕੋਲ ਚਲੇ ਗਏ, ਉਹ ਉੱਤੇ ਲਿਖ ਦੂਗਾ ਵੀ look into the matter and take necessary action. D G P ਨੂੰ ਲਿਖਦਾ, ਐਸਐਸਪੀ ਨੂੰ ਲਿਖਦਾ, ਅੱਗੇ ਉਹ ਆਪਦਾ ਜਿਹੜਾ ਹੈਗਾ ਥਾਣੇ ਨੂੰ ਲਿਖੂਗਾ। ਪਰਚੇ ਹਮੇਸ਼ਾ ਥਾਣਿਆਂ 'ਚ ਹੁੰਦੇ ਆ, ਤਫਤੀਸ਼ ਹਮੇਸ਼ਾ ਥਾਣਿਆਂ 'ਚ ਹੁੰਦੀ ਹੈ। ਈਵਨ ਕਿ ਸਾਰੇ ਲੋਕਾਂ ਨੂੰ ਜਾਣਕਾਰੀ ਹੈ, ਮੈਂ ਤਾਂ ਕੋਈ ਏਡਾ ਬੁੱਧੀਮਾਨ ਨਹੀਂ ਹੈ।
ਜਿਹੜਾ ਵੀ ਜੀਓ ਰੈਂਕ ਦਾ ਅਧਿਕਾਰੀ ਹੈ, ਉਹਦੀ ਕਦੇ ਵੀ ਥਾਣੇ ਦੇ ਵਿੱਚ ਰਪਟ ਨਹੀਂ ਪੈਂਦੀ, ਵਰਬਲੀ ਆਰਡਰ ਹੈਗਾ। ਇਹ ਪੀਪੀਆਰ ਪੰਜਾਬ ਪੁਲਿਸ ਰੂਲ ਦੇ ਵਿੱਚ ਹੈ। ਤਾਂ ਜਿਹੜੇ ਜਿੰਨੇ ਐਸਐਸਪੀ, ਜਿੰਨੇ ਐਸਐਚਓ ਨੇ, ਸਾਰੇ ਐਸਐਸਪੀ ਸਾਹਿਬ ਦੇ ਕਮਾਊ ਪੁੱਤ ਸੀ ਜਿਹੜੇ ਮੁਹਾਲੀ ਲਾਇਆ ਸੀ ਇਹ। ਹੁਣ ਉਹਨੇ ਜਿਹੜਾ ਦੋਸ਼ ਲਾਇਆ, ਦੋਸ਼ ਲਾਇਆ ਕਿ ਮੇਰੇ ਤੋਂ ਇਹ ਜਿਹੜੇ ਹੈਗੇ ਆ ਪੈਸੇ ਉੱਪਰਲੇ ਅਫਸਰ ਮੰਗਦੇ ਸੀ। ਈਵਨ ਕਿ ਜਦੋਂ ਲੀਕ ਹੋ ਗਈ ਗੱਲ ਵਿਜੀਲੈਂਸ ਦੇ ਵਿਭਾਗ ਨੂੰ, ਜਿਹੜਾ ਵਿਜੀਲੈਂਸ ਵਿਭਾਗ ਆ, ਉਹਨੂੰ ਅਮਨਜੋਤ ਕੌਰ ਨੇ ਉੱਥੇ ਫੋਨ ਕੀਤਾ ਸੀਗਾ, ਸੌਰੀ, ਸੁਨੀਤਾ ਕਪੂਰੀਆ ਨੇ। ਸੁਨੀਤਾ ਕਪੂਰੀਆ ਨੇ ਏਆਈਜੀ ਮਨਮੋਹਨ ਸ਼ਰਮਾ ਨਾਲ ਗੱਲ ਕੀਤੀ ਸੀ ਕਿ ਉਹ ਪੰਜਾਹ ਲੱਖ ਰੁਪਈਆ ਮੰਗ ਰਹੇ ਆ ਤੇ ਪੱਚੀ ਲੱਖ ਰੁਪਈਆ ਉਹਨੂੰ ਦੇਣਾ ਹੈ। ਉਹ ਜਾਂ ਤਾਂ ਗੱਲ ਕੋਈ ਗੱਡੀ ਚੋਂ ਲੀਕ ਹੋ ਗਈ ਜਾਂ ਜਿਹੜੀ ਹੈਗੀ ਆ ਸੁਨੀਤਾ ਕਪੂਰੀਆ ਉਹਦੇ ਕੋਲੋਂ ਲੀਕ ਹੋ ਗਈ, ਤੇ ਉਹ ਆ ਜਿਹੜੀ ਉਹ ਆਪਣੀ ਸੁਨੀਤਾ ਕਪੂਰੀਆ ਨੂੰ ਵੀ ਪਰਚੇ ਦੇ ਵਿੱਚ ਨਾਮਜ਼ਦ ਕਰਤਾ, ਚਾਰ ਸੌ ਛੇ, ਚਾਰ ਸੌ ਵੀਹ ਹੋਰ ਸੈਕਸ਼ਨ ਲਾ ਕੇ। ਜਿਹੜਾ ਉਦੋਂ ਬਾਅਦ ਬੀਐਨਐਸ ਦਾ ਜਿਹੜਾ ਹੈਗਾ ਨਵਾਂ ਰੂਲ ਹੈ, ਜਿਹੜਾ ਨਵੀਂ ਆਈਪੀਸੀ ਨੂੰ ਬਦਲ ਕੇ ਨਵਾਂ ਰੂਲ ਹੈ, ਉਹ ਚ ਪਰਚੇ ਦਰਜ ਹੋਣ ਲੱਗੇ। ਪਹਿਲਾਂ ਜਨਵਰੀ ਦੇ ਵਿੱਚ ਇਹ ਚਾਰ ਸੌ ਛੇ, ਚਾਰ ਸੌ ਵੀਹ ਦਾ ਪਰਚਾ ਦਰਜ ਹੋਇਆ। ਉੱਥੇ ਪੁਲਿਸ ਨੇ ਕੀ ਕੀਤਾ? ਲਾਕ ਲਾਤੀ, ਬੰਦ ਕਰਤਾ ਉਹਨਾਂ ਦਾ ਇਮੀਗ੍ਰੇਸ਼ਨ ਸੈਂਟਰ। ਤਾਂ ਉਹਦੇ ਚ ਕੀ ਆ ਵੀ ਤੁਸੀਂ ਬੱਚੇ ਓਨਾ ਚਿਰ ਪੜ੍ਹਾ ਨਹੀਂ ਸਕਦੇ। ਤਾਂ ਉਹਨਾਂ ਨੇ ਬੱਚਿਆਂ ਦੀਆਂ ਕਲਾਸਾਂ ਲੱਗਦੀਆਂ ਸੀ ਜਾਂ ਹੋਰ ਪੈਸੇ ਲਏ ਸੀ ਲੋਕਾਂ ਤੋਂ, ਰੌਲਾ ਪੈਂਦਾ ਸੀ, ਉਹਦੇ ਖੋਲ੍ਹਣ ਦੇ ਮਾਰੇ ਨੇ ਉਹਨਾਂ ਪੰਜਾਹ ਲੱਖ ਦੀ ਡੀਲ ਕਰ ਲਈ, ਪੱਚੀ ਲੱਖ ਰੁਪਈਆ ਦੇਣਾ ਕਰ ਲਿਆ। ਜਿਵੇਂ ਇੱਥੇ ਸਾਡੇ ਹਰਦਿਆਲ ਸਿੰਘ ਮਾਨ ਐਸਐਸਪੀ ਹੁੰਦਾ ਸੀ, ਉਹਨੇ ਇੱਥੇ ਅਸਲੇ ਵਾਲੇ ਫੜੇ ਸੀਗੇ, ਫੜਨ ਤੋਂ ਬਾਅਦ ਪਰਚਾ ਦਰਜ ਕਰਤਾ। ਪਰਚੇ ਦਰਜ ਕਰਨ ਤੋਂ ਉਹਨਾਂ ਦੇ ਦੁਕਾਨਾਂ ਨੂੰ ਲਾਕ ਲਾ ਕੇ, ਜਿੰਦੇ ਲਾ ਕੇ, ਉੱਤੇ ਲਾਕ ਲਾ ਕੇ ਤੇ ਬੰਦ ਕਰਤਾ, ਤੁਸੀਂ ਖੋਲ੍ਹ ਨਹੀਂ ਸਕਦੇ। ਉਹ ਹਾਈ ਕੋਰਟ 'ਚ ਰਿਟ ਪਾਤੀ। ਹਾਈ ਕੋਰਟ 'ਚ ਰਿਟ ਪਾਉਣ ਤੋਂ ਬਾਅਦ ਇਹ ਕਹਿੰਦੇ ਅਸੀਂ ਤਾਂ ਕੁਝ ਨਹੀਂ ਕਿਹਾ ਜੀ, ਇਹ ਤਾਂ ਮਾਲ ਮੁਕੱਦਮੇ ਦੇ ਤਹਿਤ ਇਹਨੂੰ ਬੰਦ ਕੀਤਾ ਸੀਗਾ। ਕਿਉਂਕਿ ਪੁਲਿਸ ਵਾਲੇ ਡਰਾਮੇ ਬੜੇ ਕਰਦੇ, ਜਦੋਂ ਬੰਦੇ ਨੂੰ ਫੜਦੇ ਆ ਨਾ, ਬੜਾ ਕੁਝ ਕਰਦੇ, ਆਹ ਕੁਝ ਫੜਿਆ ਜੀ, ਉਹ ਕੁਝ ਫੜਿਆ ਜੀ, ਆਹ ਕੁਝ ਫੜਿਆ, ਕਿਉਂਕਿ ਵੀ ਦਬਦਬਾ ਬਣਾ ਰਿਹਾ, ਵਿੱਚੋਂ ਨਿਕਲਦਾ ਕੁਝ ਨਹੀਂ, ਐਂਡ ਤੇ ਜਾ ਕੇ ਜਿਹੜੇ ਬੰਦੇ ਆ ਬਰੀ ਹੋ ਜਾਂਦੇ ਆ ਜੀ। ਹੁਣ ਉਹ ਤੋਂ ਵਿਜੀਲੈਂਸ ਦੇ ਵਿੱਚੋਂ ਗੱਲ ਹੈ ਜਿਹੜੀ ਲੀਕ ਹੋ ਗਈ। ਲੀਕ ਹੋਣ ਤੋਂ ਬਾਅਦ ਜਿਹੜੀ ਇਹ ਆਪਣੀ ਸੁਨੀਤਾ ਕਪੂਰੀਆ ਹੈ, ਇਹਨੂੰ ਪਰਚੇ 'ਚ ਸ਼ਾਮਲ ਕਰਤਾ ਤੇ ਉਹਦਾ ਜਿਹੜਾ ਘਰ ਵਾਲੇ ਦੀ ਉਹਦੀ ਪੁਲਿਸ ਨੇ ਉੱਤੇ ਕੁੱਟਮਾਰ ਵੀ ਕੀਤੀ ਹੈ। ਕੁੱਟਮਾਰ ਕਰਨ ਤੋਂ ਜਦੋਂ ਕੁੱਟਣਗੇ, ਰਿਮਾਂਡ ਲੈਂਦੇ ਆ, ਇੰਨੇ ਦਿਨਾਂ ਦਾ ਲੈਂਦੇ ਆ, ਉਹ ਡਰਦਾ, ਫਿਰ ਅਗਲਾ ਫੇਰ ਹੀ ਪੈਸੇ ਦਿੰਦਾ ਨਾ। ਪੈਸੇ ਦਿੰਦਾ ਤਾਂ ਮਤਲਬ ਉੱਥੋਂ ਜਿਹੜਾ ਹੈਗਾ ਉਹਦੇ ਤੇ ਐਸਐਚਓ ਤੇ ਪਰਚਾ ਦਰਜ ਹੋ ਗਿਆ। ਜਿਹੜੀ ਅਮਨਜੋਤ ਆ, ਹੁਣ ਉਹ ਲੋਕਾਂ ਦੇ ਜਿਹੜਾ ਨਾਂ ਧਰੀ ਜਾਂਦੀ ਹੈ, ਉਹ ਤੇ ਸਿੱਟ ਵੀ ਪਾਤੀ ਸੀਐਮ ਸਾਹਿਬ ਨੇ। ਹੁਣ ਮੈਂ ਇੱਕ ਬੇਨਤੀ ਕਰਦਾ ਹਾਂ ਵੀ ਜਿੰਨੇ ਸਾਡੇ ਐਸਐਸਪੀ ਸਾਹਿਬਾਨ ਹੈ, ਉਹ ਆਪਦੀ ਬਦਨਾਮੀ ਕਰਾਉਣ ਤੋਂ ਪਹਿਲਾਂ ਜਿਹੜਾ ਹੈਗਾ ਬਾਚ ਕੇ ਜਿਹੜਾ ਐਸਐਚਓ ਨੂੰ ਲਾਇਆ ਕਰੋ। ਹੁਣ ਸਾਡੇ ਮਾਨਸਾ ਵੀ ਆ, ਫੇਰ ਅਗਲਾ ਕਹਿੰਦਾ ਯਾਰ ਤੁਸੀਂ ਪੁਲਿਸ ਤੇ ਫੇਰ ਤਵਾ ਲਾਉਣੇ ਹੋ। ਸਾਡੇ ਮਾਨਸਾ ਵੀ ਲੇਡੀਜ਼ ਆ, ਦੋ ਤਿੰਨ ਐਸਐਚਓ ਹੈ, ਉਹਨਾਂ ਦਾ ਕੰਮ ਵੀ ਅਮਨਜੋਤ ਵਾਲਾ ਹੀ ਹੈ। ਤੇ ਮੈਂ ਮਾਨਯੋਗ ਸਾਡੇ ਮਾਨਸਾ ਦੇ ਮੁੱਖ ਆਪਣੇ ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ, ਭਗੀਰਥ ਮੀਨਾ ਜੀ ਨੂੰ, ਕਿ ਤੁਸੀਂ ਇਮਾਨਦਾਰ ਅਫਸਰ ਹੋ। ਮੀਨਾ ਹਮੇਸ਼ਾ ਰਾਜਸਥਾਨੀ ਬੰਦੇ ਆ, ਇਮਾਨਦਾਰ ਹੁੰਦੇ ਆ। ਇਹਨਾਂ ਮੈਂ ਮਿਲਿਆ, ਬਹੁਤ ਚੰਗਾ ਬੰਦਾ ਵਿਚਾਰਾ। ਤੇ ਮੈਂ ਬੇਨਤੀ ਕਰਦਾ ਕਿ ਇਹ ਐਸਐਚਓ ਤੇ ਵੀ ਟਰੈਪ ਹੋਣ ਵਾਲਾ, ਅੱਜ ਹੋ ਜੇ ਕੱਲ੍ਹ ਨੂੰ ਹੋ ਜੇ, ਅਸੀਂ ਨਹੀਂ ਕਰਾਉਂਦੇ, ਨਾ ਸਾਤੋਂ ਪੈਸੇ ਮੰਗੇ ਆ, ਨਾ ਅਸੀਂ ਗਏ ਆ, ਨਾ ਸਾਡਾ ਕੋਈ ਮਤਲਬ ਹੈ। ਸਾਡੇ ਤੇ ਕੋਈ ਆਫਤ ਆਊਗੀ, ਉਹ ਆਪ ਨਜਿੱਠਾਂਗੇ। ਲੇਕਿਨ ਜਿਹੜਾ ਇਹ ਟਰੈਪ ਹੈ ਇਹਨਾਂ ਤੇ ਪੰਜ ਚਾਰ ਦਿਨਾਂ ਦੇ ਵਿੱਚ ਹੋਊਗਾ। ਮੈਂ ਮੀਨਾ ਸਾਹਿਬ ਨੂੰ ਬੇਨਤੀ ਕਰਦਾ ਵੀ ਮੁੜ ਕੇ ਗਾਜ ਹੈ ਜਿਹੜੀ ਉਹ ਜ਼ਿਲ੍ਹੇ ਦੇ ਕਪਤਾਨ ਤੇ ਡਿੱਗਦੀ ਹੈ, ਜਦੋਂ ਉੱਤੋਂ ਨੱਥ ਪਾਈ ਹੋਵੇ ਨਾ ਜੀ, ਫਿਰ ਥੱਲੇ ਜ਼ਰੂਰਤ ਨਹੀਂ ਹੁੰਦੀ ਵੀ ਐੱਸ ਐੱਚ ਓ ਹੈ ਜਿਹੜਾ ਪੈਸੇ ਮੰਗ ਲਏ। ਸੋ ਮੈਂ ਸਾਡੇ ਮਾਨਸਾ ਦੇ ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ ਇਸ ਮਾਧਿਅਮ ਰਾਹੀਂ ਕਿ ਆਪਣੇ ਵੀ ਇੱਥੇ ਲੇਡੀਜ਼ ਦੋ ਤਿੰਨ ਐਸਐਚਓ ਨਾ, ਜੈਂਟਸ ਵੀ ਐਸਐਚਓ ਨਾ, ਇਹਨਾਂ ਤੇ ਪੰਜ ਚਾਰ ਦਿਨਾਂ ਦੇ ਵਿੱਚ ਟਰੈਪ ਹੋਣ ਵਾਲਾ ਹੈ। ਰਿਕਾਰਡਿੰਗਾਂ ਲੋਕ ਲਈ ਫਿਰਦੇ ਆ, ਜਾਂ ਰਿਕਾਰਡਿੰਗਾਂ ਤੇ ਪਰਚਾ ਦਰਜ ਹੋਊਗਾ ਜਾਂ ਟਰੈਪ ਤੇ ਹੋਊਗਾ। ਫਿਰ ਇੱਥੇ ਜ਼ਿਲ੍ਹੇ ਦੇ ਕਪਤਾਨ ਦੀ ਬਦਨਾਮੀ ਹੈ, ਕਿਉਂਕਿ ਸਾਡੇ ਕੋਲੇ ਸਾਰੇ ਮਾਨਸਾ ਦੇ ਜਿੰਨੇ ਪਿੰਡ ਆ ਸਾਰੇ ਲੋਕ ਇੱਥੇ ਆਉਂਦੇ ਆ, ਜੋ ਵੀ ਆ। ਆਪਾਂ ਕਿਸੇ ਦੀ ਲੀਕ ਕਿਉਂ ਕਰੀਏ? ਅਗਲੇ ਤੋਂ ਪੈਸੇ ਮੰਗੇ, ਅਗਲੇ ਨੇ ਵਿਜੀਲੈਂਸ ਨੂੰ ਦਿੱਤਾ, ਜੋ ਵੀ ਹੈਗਾ, ਅਗਲਾ ਆਪੇ ਪਰਚਾ ਦਰਜ ਕਰਾਊਗਾ, ਆਪਦੇ ਸਬੂਤ ਦੇਊਗਾ। ਸਾਡੀ ਨਾ ਕੋਈ ਐਸਐਸਪੀ ਨਾਲ ਵੈਰ ਵਿਰੋਧ ਹੈ, ਨਾ ਸਾਡਾ ਉਹਦਾ ਸਾਡੇ ਨਾਲ ਵੈਰ ਵਿਰੋਧ ਹੈ, ਨਾ ਸਾਡੇ ਕੋਈ ਐਸਐਚਓ ਨਾਲ ਵੈਰ ਵਿਰੋਧ ਹੈ, ਨਾ ਅਸੀਂ ਗਲਤ ਕੰਮ ਕਰੀਏ, ਕਰਾਂਗੇ ਭੁਗਤਾਂਗੇ, ਕੋਈ ਜਾ ਕੇ ਫਿਰ ਪੈਰੀਂ ਹੱਥ ਨਹੀਂ ਲਾਉਂਦੇ। ਜੋ ਕੀਤੀ ਹੈ ਸੋ ਪਾਵਾਂਗੇ, ਜੋ ਮੈਂ ਕੀਆ ਸੋ ਮੈਂ ਪਾਇਆ, ਨਾਨਕ ਦੋਸ਼ ਨਾ ਅਵਰ ਜਨਾ, ਗੁਰਬਾਣੀ ਦਾ ਫਰਮਾਨ ਹੈ। ਜੇ ਗਲਤ ਕੰਮ ਕਰਾਂਗੇ ਅਸੀਂ ਭੁਗਤਾਂਗੇ। ਸੋ ਇਸ ਕਰਕੇ ਜਿਹੜੀ ਹੈਗੀ ਆ ਕਪਤਾਨ ਸਾਹਿਬ ਨੂੰ ਬੇਨਤੀ ਕਰਦਾ ਵੀ ਕਮਾਊ ਪੁੱਤ ਦੀ ਜਗ੍ਹਾ ਤੇ ਛੱਡ ਕੇ ਇਨਸਾਨ ਇਨਸਾਨੀਅਤ ਤੇ ਇਨਸਾਫ ਦੇ ਪੁੱਤਾਂ ਨੂੰ ਜਿਹੜਾ ਥਾਣਿਆਂ ਦੇ ਵਿੱਚ ਲਾਇਆ ਜਾਵੇ। ਬਾਅਦ ਵਿੱਚ ਜਿਹੜੇ ਹੈਗੇ ਅਫਸਰਸ਼ਾਹੀ ਇਸ ਲੌਬੀ ਦੀ ਉਹ ਲੋਕ ਹੈ ਜਿਹੜੇ ਬਦਨਾਮੀ ਕਰਦੇ ਆ। ਸੋ ਉਮੀਦ ਕਰਦੇ ਆ ਕਿ ਜਿਹੜਾ ਹੈਗਾ ਇਹ ਮਾਮਲਾ ਸੌ ਕਰੋੜੀ ਘੁਟਾਲੇ ਵਾਲਾ, ਇੱਥੋਂ ਸਾਡੇ ਜ਼ਿਲ੍ਹਿਆਂ ਦੇ ਕਪਤਾਨ ਬਹੁਤ ਕੁਝ ਸਿੱਖਣਗੇ ਤੇ ਜਿਹੜੇ ਹੈਗੇ ਥਾਣਿਆਂ ਦੇ ਵਿੱਚ ਜਿਹੜੇ ਐਸਐਚਓ ਸੋਚ ਸਮਝ ਕੇ ਲਾਉਣਗੇ ਤਾਂ ਕਿ ਵੀ ਸਾਡੀ ਬਦਨਾਮੀ ਨਾ ਹੋ ਜਾਏ। ਜਿਹਨੇ ਲੈਣਾ ਮਹੀਨਾਵਾਰੀ ਲੈਣੀ ਆ, ਉਹ ਲਾਈ ਵੀ ਜਾਂਦੇ ਆ, ਕਰੀ ਵੀ ਜਾਂਦੇ ਆ। ਪਤਾ ਹੈ ਇੱਕ ਦੇਸ਼ ਇਹੋ ਜਿਹਾ ਭਾਰਤ ਪਿਛਲੇ ਸੱਤਰ ਸਾਲਾਂ ਤੋਂ ਇਹ ਡਰਾਮਾ ਰਚਦਾ ਆ ਰਿਹਾ ਹੈ। ਠੀਕ ਹੈ, ਜਿਹੜੀ ਲੌਬੀ ਹੈ ਹਾਵੀ ਹੋ ਜਾਂਦੀ ਹੈ। ਜੇ ਆਈਪੀਐਸ ਲੌਬੀ ਦੇ ਵਿੱਚ ਇੱਕ ਵਿੰਗ ਹੋਰ ਹੋਣਾ ਚਾਹੀਦਾ, ਜੇ ਆਈਪੀਐਸ ਤੇ ਪਰਚਾ ਦਰਜ ਹੁੰਦਾ ਤਾਂ ਉਹ ਵਿੰਗ ਉਹਦੀ ਤਫਤੀਸ਼ ਕਰੇ। ਆਈਪੀਐਸ ਆਈਪੀਐਸ ਨੂੰ ਨਹੀਂ ਮਤਲਬ ਉਹਦਾ ਮਾੜਾ ਨਹੀਂ ਕਰਦਾ, ਕਿਉਂਕਿ ਉਸ ਅਹੁਦੇ ਤੋਂ ਸਟੈਪ ਬਾਈ ਸਟੈਪ ਬੰਦਾ ਗਿਆ ਹੁੰਦਾ ਹੁੰਦਾ ਪ੍ਰਮੋਟ ਹੋਇਆ ਹੁੰਦਾ। ਇਹ ਸੱਤਰ ਸਾਲ ਤੋਂ ਡਰਾਮਾ ਚੱਲਦਾ ਰਿਹਾ, ਜੇ ਇਸ ਤਰ੍ਹਾਂ ਨਹੀਂ ਇਹ ਚੱਲਦੇ ਰਹਿਣੇ। ਠੀਕ ਹੈ, ਬੰਦੇ ਦੀ ਸਮਾਜ ਵਿੱਚ ਬਦਨਾਮੀ ਹੋ ਜਾਂਦੀ ਹੈ, ਮਾਨਸਿਕ ਤੌਰ ਤੇ ਅਪਸੈਟ ਹੋ ਜਾਂਦਾ, ਸ਼ੂਗਰ ਹੋ ਜਾਂਦਾ, ਬਿਮਾਰੀਆਂ ਲੱਗ ਜਾਂਦੀਆਂ, ਆਪਦੇ ਆਰ ਪਰਿਵਾਰ ਦੇ ਵਿੱਚ ਰਿਸ਼ਤੇਦਾਰਾਂ ਦੇ ਮੂੰਹ ਦਿਖਾਉਣ ਜੋਗਾ ਨਹੀਂ ਰਹਿੰਦਾ ਵੀ ਹਾਂ ਯਾਰ ਤੂੰ ਪੈਸਿਆਂ ਦੇ ਵਿੱਚ ਫੜਿਆ ਗਿਆ। ਸੋ ਇਸ ਕਰਕੇ ਜਿਹੜਾ ਹੈਗਾ ਸਾਡੀ ਸਰਕਾਰ ਨੂੰ ਆ ਇੱਕ ਵਿੰਗ ਆ ਜਿਹੜਾ ਜਿਵੇਂ ਵਿਜੀਲੈਂਸ ਵਿੰਗ ਹੈ, ਉਹਨੂੰ ਪੁਲਿਸ ਤੋਂ ਅਲੱਗ ਕਰ ਦੇਣਾ ਚਾਹੀਦਾ। ਵਿਜੀਲੈਂਸ ਦੀ ਭਰਤੀ ਅਲੱਗ ਹੋਣੀ ਚਾਹੀਦੀ ਹੈ। ਜਿਹੜਾ ਪੰਜਾਬ ਪੁਲਿਸ ਤੋਂ ਡੀਐਸਪੀ ਜਾਂ ਐਸਪੀ ਐਸਐਸਪੀ ਗਿਆ ਹੈ, ਉਹ ਪੰਜਾਬ ਪੁਲਿਸ ਨੂੰ ਕਿਵੇਂ ਫੜੂਗਾ? ਫਿਰ ਲੋਕਾਂ ਨੂੰ ਜਿਹੜਾ ਹੁਣ ਸਾਡੇ ਮਾਨਸਾ ਦੇ ਕੁਝ ਲੋਕ ਹੈ ਜਿਨ੍ਹਾਂ ਕੋਲ ਰਿਕਾਰਡਿੰਗਾਂ ਮੋਹਾਲੀ ਭਵਨ ਦੇ ਵਿੱਚ ਜਿਹੜਾ ਹੈ ਅਠਾਹਠ ਸੈਕਟਰ ਦੇ ਵਿੱਚ ਇਹਨਾਂ ਦਾ ਵਿਜੀਲੈਂਸ ਦਾ ਦਫ਼ਤਰ, ਉੱਥੋਂ ਤੱਕ ਕੰਟੈਕਟ ਕਰੀ ਬੈਠੇ ਲੋਕ, ਕਿਉਂਕਿ ਲੋਕਾਂ ਦਾ ਜਿਹੜਾ ਹੈਗਾ ਜਲੂਸ ਨਿਕਲਿਆ ਪਿਆ, ਪੈਸਾ ਹੈ ਨਹੀਂਗਾ, ਤੇ ਇਹਨਾਂ ਨੇ ਥਾਣਿਆਂ ਦੇ ਵਿੱਚ ਜਿਹੜੇ ਉਹ ਪੱਲੀਆਂ ਵਿਛਾ ਰੱਖੀਆਂ ਨੇ। ਸਾਥੋਂ ਤਾਂ ਕੋਈ ਮੰਗਿਆ ਨਹੀਂ, ਜਿਹੜਾ ਮੰਗਦਾ ਆਪੇ ਫਸਾਊਗਾ। ਸੋ ਉਮੀਦ ਕਰਦੇ ਹਾਂ ਵੀ ਸਾਡੇ ਜਿਹੜੇ ਕਪਤਾਨ ਸਾਹਿਬਾਨ ਹੈ ਸਾਰੇ ਜ਼ਿਲ੍ਹਿਆਂ ਦੇ, ਇਕੱਲਾ ਮਾਨਸਾ ਨਹੀਂ, ਹੋਰ ਜ਼ਿਲ੍ਹਿਆਂ ਦੇ ਵੀ ਇਸ ਅਮਨਜੋਤ ਤੋਂ ਸੇਧ ਲੈ ਕੇ ਜਿਹੜਾ ਹੈਗਾ ਸੁਧਾਰ ਕਰਨਗੇ, ਤਾਂ ਜੋ ਇਹ ਫੜੀ ਗਈ ਹੈ ਪੱਚੀ ਲੱਖ ਰੁਪਈਆ ਲੈਂਦੀ, ਪੰਜਾਹ ਲੱਖ ਚ ਡੀਲ ਹੋਈ ਸੀ। ਉਦੋਂ ਬਾਅਦ ਹੁਣ ਇਹਨੇ ਅਫਸਰਾਂ ਦੇ ਨਾਂ ਧਰਨੇ ਸ਼ੁਰੂ ਕਰਤੇ, ਈਵਨ ਕਿ ਆਈਪੀਐਸ ਐਸਪੀ ਜਿਹੜੀ ਹੈਗੀ ਹੈ ਜੋਤੀ ਯਾਦਵ ਹੈ, ਉਦੋਂ ਬਾਅਦ ਹਰਜੋਤ ਬੈਂਸ ਆ, ਸੌ ਕਰੋੜ ਘੁਟਾਲੇ ਵਿੱਚ ਪਾਤਾ। ਕਈ ਵਾਰੀ ਬੰਦੇ ਦੀ ਸੁੱਕੀ ਬਦਨਾਮੀ ਹੋ ਜਾਂਦੀ ਹੁੰਦੀ ਹੈ, ਭਾਵੇਂ ਵਿੱਚੋਂ ਮਾਮਲਾ ਨਾ ਨਿਕਲੇ। ਸੋ ਪਹਿਲਾਂ ਹੀ ਆਪਣੀ ਚਾਦਰ ਵੇਖ ਕੇ ਪੈਰ ਪਸਾਰੀ ਦੇ ਹੁੰਦੇ ਆ। ਉਮੀਦ ਕਰਦੇ ਆ ਕਿ ਸਾਡੇ ਅਫਸਰ ਸਾਹਿਬਾਨ, ਸਿਆਣੇ ਬੰਦੇ ਨੂੰ ਇਸ਼ਾਰਾ ਹੀ ਬਹੁਤ ਹੁੰਦਾ, ਸਮਝ ਜਾਣਗੇ। ਸੋ ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਸੱਚ ਨੂੰ ਲਿਆਉਣਾ ਸਾਡਾ ਕੰਮ ਹੈ। ਇੱਕ ਬਟਨ ਜਿਹਾ ਦਬਾਉਣਾ ਵੀਰੋ ਤੁਹਾਡਾ ਕੰਮ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।